ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗੁਰੂ ਗੱਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ, ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨ। ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਅਤੇ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਨਾਲ ਕਿੰਨਾ ਪਿਆਰ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹੀਏ ਤਾਂ ਇੱਕ ਸਾਖੀ ਦਾ ਜ਼ਿਕਰ ਆਉਂਦਾ ਹੈ, ਜਿਹਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲੇ ਸਿੱਖ ਤੇ ਇੰਨੇ ਖੁਸ਼ ਹੋਏ, ਇੰਨੇ ਨਿਹਾਲ ਹੋਏ ਕਿ ਉਹਨੂੰ ਆਪਣੀ ਗੁਰੂ ਗੱਦੀ ਦੇਣ ਨੂੰ ਤਿਆਰ ਹੋ ਗਏ। ਤਾਂ ਉਹ ਸਿੱਖ ਨੇ ਕਿਸ ਤਰੀਕੇ ਦੇ ਨਾਲ ਪਾਠ ਕੀਤਾ ਹੋਵੇਗਾ, ਇਹ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਖਾਸ ਕਰਕੇ ਜੋ ਭੈਣ ਭਰਾ ਹਰ ਰੋਜ਼ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ, ਉਹ ਅੱਜ ਦੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਸੰਗਤ ਜੀ ਕਈ ਵਾਰ ਅਸੀਂ ਰੋਜ਼ ਬਾਣੀ ਪੜ੍ਹਨ ਦੇ ਬਾਵਜੂਦ ਵੀ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਅਸੀਂ ਕਰ ਬੈਠਦੇ ਹਾਂ। ਸੋ ਅੱਜ ਦੀ ਇਹ ਸਾਖੀ ਸੁਣਨ ਤੋਂ ਬਾਅਦ ਸਾਨੂੰ ਸਾਰੀ ਗੱਲਬਾਤ ਸਮਝ ਵਿੱਚ ਆ ਜਾਵੇਗੀ। ਤਾਂ ਆਓ ਫਿਰ ਇਹ ਸਾਖੀ ਸ਼ੁਰੂ ਕਰਦੇ ਹਾਂ। ਸੰਗਤ ਜੀ, ਏਦਾਂ ਹੀ ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੱਕ ਦਿਨ ਕਥਾ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ ਰੋਜ਼ ਤੁਸੀਂ ਕਥਾ ਕੀਰਤਨ ਸੁਣਦੇ ਹੋ, ਬਾਣੀ ਵੀ ਪੜ੍ਹਦੇ ਹੋ। ਕਹਿੰਦੇ ਸੰਗਤ ਨੇ ਵਾਰੀ-ਵਾਰੀ ਕਰਕੇ ਦੱਸਣਾ ਸ਼ੁਰੂ ਕੀਤਾ ਕਿ ਹਾਂਜੀ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਰੋਜ਼ ਨਿਤਨੇਮ ਕਰਦੇ ਹਾਂ। ਕਿਸੇ ਨੇ ਕਿਹਾ ਮੈਂ ਇੰਨੇ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਰੋਜ਼ ਕਰਦਾ ਹਾਂ। ਕਿਸੇ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਦੱਸੇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ ਸੰਗਤ ਦੇ ਵਿੱਚ ਕੋਈ ਐਸਾ ਸਿੱਖ ਹੈ ਜੋ ਸਾਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ? ਕਹਿੰਦੇ ਇੱਕਦਮ ਸੰਗਤ ਦੇ ਵਿੱਚ ਸ਼ਾਂਤੀ ਪਸਰ ਗਈ। ਕਹਿੰਦੇ ਫਿਰ ਇੱਕ ਸਿੱਖ ਉੱਠਿਆ ਜਿਹਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਗੋਪਾਲਾ ਜੀ ਆਇਆ ਹੈ। ਉਹਨੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਿਆ ਅਤੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਤੁਸੀਂ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਆਗਿਆ ਦਿਓ, ਤਾਂ ਮੈਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾਉਣ ਦੀ ਕੋਸ਼ਿਸ਼ ਕਰ ਸਕਦਾ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੋਲ ਖੜੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਇਹ ਸਿੱਖ ਦੇ ਲਈ ਇੱਕ ਉੱਚਾ ਆਸਣ ਲਗਾਓ, ਕਿਉਂਕਿ ਇਹਨੇ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਵਿੱਤਰ ਬਾਣੀ ਪੜ੍ਹਨੀ ਹੈ।
ਕਿਉਂਕਿ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਬਾਣੀ ਦੇ ਪ੍ਰਤੀ ਬਹੁਤ ਸਤਿਕਾਰ ਹੈ। ਸੋ ਉਸ ਸਿੱਖ ਦੇ ਲਈ ਇੱਕ ਸੋਹਣਾ ਉੱਚਾ ਆਸਣ ਲਗਾਇਆ ਗਿਆ ਤੇ ਸਿੱਖ ਨੇ ਬਾਣੀ ਪੜ੍ਹਨੀ ਆਰੰਭ ਕਰ ਦਿੱਤੀ। ਕਹਿੰਦੇ ਭਾਈ ਗੋਪਾਲਾ ਜੀ ਨੇ ਇੱਕ ਮਨ ਇੱਕ ਚਿੱਤ ਹੋ ਕੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕੀਤਾ। ਮਨ ਦੇ ਵਿੱਚ ਕੋਈ ਹੋਰ ਫੁਰਨਾ ਨਹੀਂ ਆਇਆ, ਧਿਆਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖਿਆ। ਕਹਿੰਦੇ ਇੱਧਰ ਮੇਰੇ ਛੇਵੇਂ ਪਾਤਸ਼ਾਹ ਸਿੱਖ ਦੇ ਮੂੰਹੋਂ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਸੁਣ ਕੇ ਨਿਹਾਲ ਹੋ ਰਹੇ ਨੇ, ਖੁਸ਼ ਹੋ ਰਹੇ ਨੇ ਕਿ ਇੱਕ ਸਿੱਖ ਦਾ ਜਪੁਜੀ ਸਾਹਿਬ ਜੀ ਦੀ ਬਾਣੀ ਦੇ ਨਾਲ ਇੰਨਾ ਪਿਆਰ ਕਿ ਇੱਕ ਮਿੱਕ ਹੀ ਹੋ ਗਿਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਨ ਦੇ ਵਿੱਚ ਸੋਚ ਲਿਆ ਕਿ ਇਹ ਸਿੱਖ ਨੂੰ ਬਾਣੀ ਦੇ ਸਤਿਕਾਰ ਵਜੋਂ ਕੁਝ ਦੇਣਾ ਚਾਹੀਦਾ ਹੈ ਤੇ ਬਾਣੀ ਦੇ ਸਤਿਕਾਰ ਵਜੋਂ ਇਹਨੂੰ ਕੀ ਭੇਟਾ ਦਿੱਤੀ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਕੁਝ ਸੋਚਿਆ, ਪਰ ਸਭ ਕੁਝ ਬਾਣੀ ਦੇ ਅੱਗੇ ਛੋਟਾ ਲੱਗ ਰਿਹਾ ਸੀ। ਫਿਰ ਇੱਕ ਨਤੀਜੇ ਤੇ ਪਹੁੰਚੇ, ਮਨ ਵਿੱਚ ਸੋਚਿਆ ਵੀ ਇਹ ਸਿੱਖ ਨੂੰ ਗੁਰੂ ਗੱਦੀ ਦਾ ਵਾਰਸ ਹੀ ਬਣਾ ਦਿੰਦੇ ਹਾਂ। ਪਰ ਕਹਿੰਦੇ ਉਧਰੋਂ ਸਿੱਖ ਬਾਣੀ ਪੜ੍ਹਦਾ ਪੜ੍ਹਦਾ ਜਦੋਂ ਸ਼ਲੋਕ ਤੇ ਆਇਆ ਤਾਂ ਉਹਦੇ ਮਨ ਦੇ ਵਿੱਚ ਇੱਕ ਫੁਰਨਾ ਬਣ ਗਿਆ ਕਿ ਜੇ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਬਾਣੀ ਪੜ੍ਹਨ ਤੋਂ ਖੁਸ਼ ਹੋ ਗਏ, ਖੁਸ਼ ਹੋ ਕੇ ਪੁੱਛਿਆ ਕਿ ਸਿੱਖਾ ਤੈਨੂੰ ਕੀ ਚਾਹੀਦਾ ਹੈ, ਤੇ ਮੈਂ ਘੋੜਾ ਮੰਗ ਲਵਾਂਗਾ। ਕਹਿੰਦੇ ਜਦੋਂ ਹੀ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਘੋੜੇ ਦਾ ਫੁਰਨਾ ਬਣਿਆ ਤਾਂ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਸਿੰਘਾਸਨ ਤੇ ਸਹੀ ਹੋ ਕੇ ਬੈਠ ਗਏ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਉਸ ਵੇਲੇ ਸਿੱਖ ਦੇ ਮਨ ਦੀ ਭਾਵਨਾ ਪੂਰੀ ਕਰਨੀ ਜ਼ਰੂਰੀ ਹੋ ਗਈ। ਕਹਿੰਦੇ ਜਦੋਂ ਪਾਠ ਸੰਪੂਰਨ ਹੋਇਆ, ਅਰਦਾਸ ਬੇਨਤੀ ਕੀਤੀ ਗਈ, ਸਿੱਖ ਨੇ ਆ ਕੇ ਫਿਰ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਿਆ ਤਾਂ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੋਲ ਖੜੇ ਸਿੱਖਾਂ ਨੂੰ ਕਹਿਣ ਲੱਗੇ ਵੀ ਜਾਓ ਭਾਈ, ਇਹ ਸਿੱਖ ਦੇ ਲਈ ਫਲਾਣਾ ਘੋੜਾ ਖੋਲ ਕੇ ਲੈ ਆਓ। ਕਹਿੰਦੇ ਇੱਧਰ ਭਾਈ ਗੋਪਾਲਾ ਜੀ ਇਹ ਸੋਚ ਕੇ ਹੈਰਾਨ ਹੋ ਗਿਆ, ਇਹ ਫੁਰਨਾ ਤਾਂ ਮੇਰੇ ਮਨ ਦੇ ਵਿੱਚ ਬਣਿਆ ਸੀ, ਨਾ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਪੁੱਛਿਆ, ਨਾ ਮੈਂ ਮੂੰਹੋਂ ਕੁਝ ਬੋਲ ਕੇ ਦੱਸਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਮੇਰਾ ਮਨ ਪੜ੍ਹ ਲਿਆ, ਦਿਲ ਦੀ ਜਾਣ ਲਈ। ਕਹਿੰਦੇ ਗੁਰੂ ਚਰਨਾਂ ਦੇ ਵਿੱਚ ਢਹਿ ਪਿਆ, ਕਹਿਣ ਲੱਗਾ, ਅੰਤਰਜਾਮੀ ਪਾਤਸ਼ਾਹ, ਸੁਣਿਆ ਸੀ ਕਿ ਤੁਸੀਂ ਦਿਲਾਂ ਦੀਆਂ ਜਾਣ ਲੈਂਦੇ ਹੋ, ਅੱਜ ਅੱਖੀਂ ਦੇਖ ਲਿਆ। ਸਤਿਗੁਰ ਸੱਚੇ ਪਾਤਸ਼ਾਹ, ਇਹ ਫੁਰਨਾ ਤਾਂ ਮੇਰੇ ਮਨ ਵਿੱਚ ਬਣਿਆ ਸੀ, ਤੁਸੀਂ ਮੇਰੇ ਮੂੰਹੋਂ ਬੋਲਣ ਤੋਂ ਪਹਿਲਾਂ ਹੀ ਮੇਰੇ ਮਨ ਦੀ ਭਾਵਨਾ ਪੂਰੀ ਕਰ ਗਏ ਹੋ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਸਿੱਖਾ ਤੂੰ ਤਾਂ ਮੰਗ ਹੀ ਬੜੀ ਛੋਟੀ ਮੰਗ ਲਈ, ਅਸੀਂ ਤਾਂ ਤੈਨੂੰ ਬਹੁਤ ਕੁਝ ਦੇਣਾ ਚਾਹੁੰਦੇ ਸਾਂ, ਪਰ ਹੁਣ ਤੇਰੇ ਮਨ ਦੀ ਇੱਛਾ ਪੂਰੀ ਕਰਨੀ ਵੀ ਜ਼ਰੂਰੀ ਆ। ਪਰ ਤੂੰ ਬਾਣੀ ਇੰਨੇ ਪਿਆਰ ਦੇ ਨਾਲ ਪੜ੍ਹੀ ਆ, ਅੱਜ ਤੋਂ ਤੇਰਾ ਜੰਮਣਾ ਮੈਲਾ ਕੱਟਿਆ।
ਸੋ ਸੰਗਤ ਜੀ, ਇਹ ਸਾਖੀ ਸੁਣ ਕੇ ਸਮਝ ਦੇ ਵਿੱਚ ਆਉਂਦਾ ਹੈ ਕਿ ਪ੍ਰੇਮ, ਪਿਆਰ, ਭਰੋਸੇ ਦੇ ਨਾਲ, ਸ਼ਰਧਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਦਾ ਸ਼ੁੱਧ ਉਚਾਰਨ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਨਾ ਮਿਹਰਬਾਨ ਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਉਸ ਸਿੱਖ ਦੇ ਮਨ ਦੀਆਂ ਭਾਵਨਾਵਾਂ ਵੀ ਪੂਰੀਆਂ ਕਰਦੇ ਆ ਤੇ ਆਪਣੀ ਮਰਜ਼ੀ ਦੇ ਨਾਲ ਵੀ ਬਹੁਤ ਕੁਝ ਦਿੰਦੇ ਆ। ਜਪੁਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਭਾਈ ਗੋਪਾਲਾ ਜੀ ਦਾ ਜੰਮਣ ਮਰਨ ਕੱਟ ਦਿੱਤਾ ਅਤੇ ਉਹਦੇ ਮਨ ਦੀ ਇੱਛਾ ਵੀ ਪੂਰੀ ਕੀਤੀ। ਸੋ ਬੜੀ ਪਿਆਰੀ ਜੁਗਤੀ ਮਿਲ ਗਈ ਆ ਮੇਰੇ ਛੇਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੀ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਚਾਹੀਦੀਆਂ ਨੇ ਤਾਂ ਹਰ ਰੋਜ਼ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪਵੇਗਾ। ਪਰ ਸੰਗਤ ਜੀ, ਆਪਣੇ ਵਿੱਚੋਂ ਕਈ ਭੈਣ ਭਰਾ ਏ ਜੋ ਹਰ ਰੋਜ਼ ਬਾਣੀ ਦਾ ਪਾਠ ਕਰਦੇ ਆ, ਪਰ ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਆਪਾਂ ਗਲਤੀਆਂ ਕਰ ਬੈਠਦੇ ਆ ਕਿ ਪਾਠ ਕਰਦੇ ਤਾਂ ਹਾਂ ਪਰ ਕਾਹਲੀ ਕਾਹਲੀ, ਅਤੇ ਕਾਹਲੀ ਕਾਹਲੀ ਪਾਠ ਕਰਦੇ ਹਾਂ ਬਾਣੀ ਦਾ ਉਚਾਰਨ ਕਰਨ ਦੇ ਵਿੱਚ ਵੀ ਗਲਤੀਆਂ ਹੋ ਜਾਂਦੀਆਂ ਨੇ, ਸ਼ਬਦ ਦੀ ਵਾਧ ਘਾਟ ਹੋ ਜਾਂਦੀ ਆ। ਸੋ ਬਾਣੀ ਨੂੰ ਜਿੰਨਾ ਹੀ ਸਹਿਜ ਦੇ ਨਾਲ ਪੜਾਂਗੇ, ਸਮਝ ਸਮਝ ਕੇ ਪੜਾਂਗੇ, ਆਪਣੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੜਾਂਗੇ, ਉਨੀ ਹੀ ਕਿਰਪਾ ਮਾਲਕ ਦੀ ਹੋਵੇਗੀ। ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਦਸਾਂ ਹੀ ਗੁਰੂ ਸਾਹਿਬਾਨਾਂ ਦਾ, ਸ਼ਹੀਦਾਂ ਸਿੰਘਾਂ ਦਾ ਮਿਹਰ ਭਰਿਆ ਹੱਥ ਰਹਿੰਦਾ ਹੈ। ਜਦੋਂ ਕੋਈ ਮਨੁੱਖ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹੈ ਨਾ, ਉਹ ਇਹ ਭਾਵਨਾ ਬਣਾ ਕੇ ਪਾਠ ਕਰੇ ਕਿ ਮੇਰਾ ਇਹ ਪਾਠ ਮੇਰੇ ਦਸ ਗੁਰੂ ਸਾਹਿਬਾਨ ਸੁਣ ਰਹੇ ਆ, ਸ਼ਹੀਦ ਸਿੰਘ ਸੁਣ ਰਹੇ ਆ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਜਿੱਥੇ ਜਪੁਜੀ ਸਾਹਿਬ ਜੀ ਦੀ ਬਾਣੀ ਉੱਥੇ ਦਸ ਗੁਰੂ ਸਾਹਿਬਾਨਾਂ ਦਾ ਪਹਿਰਾ, ਉੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਸੋ ਜਪੁਜੀ ਸਾਹਿਬ ਜੀ ਦੀ ਬਾਣੀ ਉਹ ਪਾਵਰ ਆ ਜਿਹਦੇ ਨਾਲ ਅਸੀਂ ਆਪਣੇ ਗੁਰੂ ਦੀ ਖੁਸ਼ੀ ਨੂੰ ਹਾਸਲ ਕਰ ਸਕਦੇ ਹਾਂ। ਤਾਂ ਫਿਰ ਆਓ ਹਰ ਰੋਜ਼ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਆਰੰਭ ਕਰੀਏ। ਪਾਠ ਭਾਵੇਂ ਇੱਕ ਕਰ ਲਓ, ਪਰ ਕਰਨਾ ਸਹਿਜ ਦੇ ਨਾਲ ਆ ਅਤੇ ਸ਼ੁੱਧ ਉਚਾਰਨ ਕਰਨਾ ਸਿੱਖਣਾ ਹੈ। ਸਿੱਖ ਦੇ ਦਿਨ ਦੀ ਸ਼ੁਰੂਆਤ ਜਪੁਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਹੋਣੀ ਚਾਹੀਦੀ ਆ। ਜਪੁਜੀ ਸਾਹਿਬ ਜੀ ਦੀ ਬਾਣੀ ਅੰਮ੍ਰਿਤ ਵੇਲੇ ਦੀ ਬਾਣੀ ਆ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦੇ ਵਿੱਚੋਂ ਪਹਿਲੀ ਬਾਣੀ ਜਪੁਜੀ ਸਾਹਿਬ ਜੀ ਦੀ ਆ। ਪਰ ਮਹਾਂਪੁਰਖ ਜੀ ਕਹਿੰਦੇ ਵੀ ਜਪੁਜੀ ਸਾਹਿਬ ਜੀ ਦੀ ਬਾਣੀ ਅੰਮ੍ਰਿਤ ਵੇਲੇ ਤਾਂ ਪੜ੍ਹਨੀ ਹੀ ਪੜ੍ਹਨੀ ਆ, ਪਰ ਜੇ ਉਸ ਤੋਂ ਬਾਅਦ ਵੀ ਤੁਹਾਡਾ ਦਿਲ ਕਰਦਾ ਹੈ ਨਾ ਤਾਂ ਇਹ ਪਾਠ ਆਪਾਂ ਕਰ ਸਕਦੇ ਹਾਂ। ਕਿਉਂਕਿ ਸੰਗਤ ਜੀ, ਜਿਵੇਂ ਭੁੱਖ ਜਦੋਂ ਹੀ ਲੱਗੇ ਉਦੋਂ ਹੀ ਆਪਾਂ ਭੋਜਨ ਪ੍ਰਸ਼ਾਦਾ ਛਕ ਲੈਂਦੇ ਹਾਂ, ਉਸੇ ਤਰ੍ਹਾਂ ਜਦੋਂ ਵੀ ਮਨ ਕਰੇ ਬਾਣੀ ਪੜ੍ਹਨ ਨੂੰ, ਭਾਵੇਂ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਨੂੰ ਮਨ ਕਰ ਰਿਹਾ ਹੈ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਨੂੰ ਮਨ ਕਰ ਰਿਹਾ ਹੈ, ਜਦੋਂ ਅੰਦਰੋਂ ਬਾਣੀ ਦੇ ਪ੍ਰਤੀ ਖਿੱਚ ਪਵੇ, ਕੋਈ ਵੀ ਸ਼ਬਦ ਜਾਂ ਕੋਈ ਵੀ ਪਾਠ ਕਰਨ ਨੂੰ ਮਨ ਕਰੇ, ਉਸੇ ਵੇਲੇ ਹੀ ਪਾਠ ਕਰਨਾ ਆਰੰਭ ਕਰ ਦੋ, ਭਾਵੇਂ ਤੁਹਾਨੂੰ ਆਪਣਾ ਕੰਮ ਛੱਡਣਾ ਪਵੇ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਹੜੀ ਬਖਸ਼ਿਸ਼ ਕਰਨ ਜਾ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦਾ ਇਹੋ ਤਰੀਕਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਲਿਖੀ ਪਵਿੱਤਰ ਬਾਣੀ ਨੂੰ ਪਿਆਰ ਦੇ ਨਾਲ ਪੜ੍ਹੀਏ, ਸਮਝ ਸਮਝ ਕੇ ਪੜ੍ਹੀਏ ਅਤੇ ਜੋ ਬਾਣੀ ਦੇ ਰਾਹੀਂ ਸਾਨੂੰ ਸਮਝਾਇਆ ਹੈ ਉਹਦੇ ਅਨੁਸਾਰ ਚੱਲੀਏ। ਜਦੋਂ ਆਪਾਂ ਬਾਣੀ ਦੇ ਅਨੁਸਾਰ ਚੱਲਦੇ ਹਾਂ, ਸਮਝੋ ਸਾਡਾ ਮੁੱਖ ਗੁਰੂ ਵੱਲ ਹੋ ਗਿਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।
ਇਤਿਹਾਸ ਦੀ ਸਾਖੀ ਸੁਣਾਉਂਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੁੰਦੀਆਂ ਹੋਣਗੀਆਂ, ਵਾਹਿਗੁਰੂ ਜੀ ਮਾਫ ਕਰ ਦੇਣਾ। ਸੰਗਤ ਜੀ।